ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਜਿਹੜੀ ਜਿਹੜੀ ਕਾਰਵਾਈ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸਰੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਸੋ ਅਲੀ ਆਪਣੇ ਗੋਗਨਵਾਲ ਸਾਹਿਬ ਸਬਡਿਵੀਜ਼ਨ ਦੇ ਵਿੱਚ ਕੀਤਾ ਚੀਜ਼ ਦੇ ਵਿੱਚ ਸਾਰੇ ਐਸ ਐਚ ਓ ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਫੋਰਸ ਮਾਈ ਸੀ ਏ ਪੀ ਆਰ ਜਿਹਦੇ ਵਿੱਚ ਕਟੂਰੇ 150 ਆਫੀਸਰਸ ਆਗੇ ਜਿਨ੍ਹਾਂ ਨੇ ਮਾਰੇ ਬੰਦੇ ਜਿਹੜੇ ਇੱਥੇ ਦੇ ਸੰਪਦਾ ਲੱਗਦੇ ਵੀ ਨਾਲ ਨਾਲ ਬੇਨਤੀ ਆਈ ਨਹੀਂ ਜਿਹੜੇ ਦੁਆਰਾ ਫੇਰ ਕਰਦੇ ਨੇ ਕਿ ਉਹਨਾਂ ਦੇ ਜਿਹੜੇ ਚੈਰੀਡ ਕੀਤੀ ਚਾਹੀਦੀ ਵੀ ਇਹਨਾਂ ਨੂੰ ਦੇਖੀਏ ਵੀ ਉਹ ਦੁਆਰਾ ਕਿਹੜੇ ਬਸੇ ਰਹੇ ਨੇ ਕਿ ਕੀ ਕੰਮ ਕਰ ਰਹੇ ਨੇ ਕਿ ਇਹਨਾਂ ਦਾ ਜਿਹੜਾ ਘਰ ਦਾ ਵਗਾਰਾ ਕਿੰਨਾ ਚੱਲਦਾ ਹੈ ਕੀ ਬਰਾਬਰੀ ਹੋਈ ਜੀ ਤੇ ਅੱਲੇ ਅਸੀਂ ਦੋ ਤੋਂ ਬੰਦੇ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਅੱਲੇ ਬਾਕੀ ਅੱਲੇ ਸਾਲੇ ਸ਼ੁਰੂ ਹੀ ਹੋਇਆ ਹੈਗਾ ਅੱਛਾ ਜਾਰੀ ਹੋਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਕਰਦੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੰਜਰ ਜੀ ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨਸ਼ਿਆਂ ਦੇ ਜਿਹੜੀ ਜਿਹੜੀ ਕਾਰਵਾਈ ਲਗਾਤਾਰ ਇਹੋ ਜੇ ਕੈਸੋ ਪ੍ਰੋਗਰਾਮ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਸੋ ਅਲੀ ਆਪਣੇ ਗੋਇੰਦਵਾਲ ਸਾਹਿਬ ਡਿਵੀਜ਼ਨ ਦੇ ਵਿੱਚ ਕਿਤੇ ਜਿੱਥੇ ਵੀ ਸਾਰੇ ਐਸ ਐਚ ਓ ਸਾਰੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਰਿਪੋਰਟ ਸਮਾਈ ਸੀ ਏ ਪੀ ਆਰ ਜਿਹਦੇ ਵਿੱਚ ਕਟੂਗਾ 150 ਅਫਸਰਜ਼ ਹੈਗੇ ਜਿਹਨਾਂ ਨੇ ਮਾਰੇ ਬੰਦੇ ਜਿਹੜੇ ਇੱਥੇ ਇਹਨਾਂ ਪਤਾ ਲੱਗਦਾ ਵੀ ਨਾਲ ਨਾਲ ਬੇਲ ਤੇ ਆਏ ਨੇ ਜਿਹਦੇ ਦੁਆਰਾ ਫੇਰ ਕਰ ਰਹੇ ਨੇ ਕਿ ਉਹਨਾਂ ਦੇ ਸੇਰੀਡ ਦਿੱਤੇ ਚਾਹੀਦੇ ਵੀ ਇਹਨਾਂ ਨੇ ਦੇਖੀ ਵੀ ਉਹ ਦੁਆਰਾ ਕਿਹੜੇ ਬਸੇ ਰਹੇ ਨੇ ਕਿ ਕੀ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਜਿਹੜਾ ਕਾਰਜਾਂ ਵਗਾਰਾ ਉਹ ਕਿੰਨਾ ਚੱਲਦਾ ਹੈ ਅੱਛਾ ਕੀ ਬਰਾ ਅੱਲੇ ਅਸੀਂ ਦੋ ਤੋਂ ਬੰਦੇ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਅੱਲੇ ਬਾਕੀਲੇ ਸਾਲੇ ਸ਼ੁਰੂ ਹੀ ਹੋਇਆ ਗਿਆ ਅੱਛਾ ਵੈਰੀਫਾਈ ਕਰਾਂਗੇ ਕਿਹੜੇ ਵਜੇ ਬੰਦੇ ਹੋਣ ਕਰਦੇ ਤੇ ਇਹਨਾਂ ਵੱਲੋਂ ਕੀ ਕੀ ਕਾਰਵਾਈ ਜਿਹੜੀ ਅੰਜਮ ਕੀਤੀ ਜਾਦੀ ਹੈ